ਜੈ ਗੁਰਦੇਵ, ਧੰਨ ਗੁਰਦੇਵ। ਅੱਜ ਮਿਤੀ 21/9, ਦਿਨ ਐਤਵਾਰ, ਗੁਰਦੁਆਰਾ ਸਾਹਿਬ ਦੀ ਛੱਤ ਦੀ ਮੁਰੰਮਤ ਹੋ ਰਹੀ ਹੈ ਜੀ, ਕਿਉਂਕਿ ਅਸੀਂ ਦੇਖਿਆ ਵੀ ਬਰਸਾਤਾਂ ਦੇ ਵੇਲੇ ਨੁਕਸਾਨ ਬਹੁਤ ਹੋਇਆ ਜੀ। ਪੱਖਿਆਂ ਦੇ ਵਿੱਚ ਪਾਣੀ ਪੈ ਗਿਆ ਜੀ, ਹੋਰ ਵੀ ਬਹੁਤ ਸਾਰਾ ਨੁਕਸਾਨ ਹੋਇਆ। ਸਾਡੇ ਸੁਖਵਿੰਦਰ ਭਾਜੀ, ਸਾਡੇ ਛੋਟੇ ਵੀਰ ਭੂਸ਼ਣ ਹੋਣੀਂ ਅਤੇ ਸੁਖਵਿੰਦਰ ਭਾਜੀ ਦੀ ਲੇਬਰ, ਇਹ ਸਾਡੇ ਵੀਰ ਜਿਹੜੇ ਅੱਜ ਸੇਵਾ ਨਿਭਾ ਰਹੇ ਆ ਜੀ। ਤੇ ਮੈਂ ਵੀ ਨਾਲ ਹੀ ਸੇਵਾ ਕਰ ਰਿਹਾ ਜੀ ਇਹਨਾਂ ਦੇ ਵੀਰਾਂ ਦੇ। ਮੈਂ ਕਿਹਾ ਜੀ ਮੈਨੂੰ ਵੀ ਮੌਕਾ ਦਿੱਤਾ ਜਾਵੇ ਸੇਵਾ ਦਾ, ਤੇ ਅੱਜ ਅਸੀਂ ਸੇਵਾ ਕਰ ਰਹੇ ਹਾਂ ਜੀ। ਤੇ ਅੱਜ ਜਿਹੜੀ ਜੀ ਛੱਤ ਦੇ ਉੱਪਰ ਜਿਹੜਾ ਜੀ ਸਾਰੀ ਛੱਤ ਤੇ ਘੋਲੂਆ ਪੈ ਜਾਣਾ ਜੀ। ਅੱਜ ਦੁਬਾਰਾ ਨਵਾਂ ਸੀਮੈਂਟ ਤਿਆਰ ਕਰਕੇ ਘੋਲੂਆ ਪੈ ਜਾਣਾ ਜੀ। ਤੇ ਅੱਜ ਵਧੀਆ ਜੀ ਇਹਨੂੰ ਛੱਤ ਦਾ ਜਿਹੜਾ ਹੱਲ ਵਧੀਆ ਹੋ ਜਾਣਾ ਜੀ ਅੱਜ। ਤੇ ਸਾਰੇ ਸੇਵਾਦਾਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਅੱਜ ਸੇਵਾ ਨਿਭਾ ਰਹੇ ਆ ਜੀ। ਜੈ ਗੁਰਦੇਵ, ਧੰਨ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਲੈਣਾ ਸਵਰਗਾਂ ਤੋਂ, ਓ ਮੇਰੇ ਗੁਰੂ ਦੀ ਕਾਂਸ਼ੀ ਸੋਹਣੀ। ਕੀ ਲੈਣਾ ਸਵਰਗਾਂ ਤੋਂ, ਮੇਰੇ ਗੁਰੂ ਦੀ ਕਾਂਸ਼ੀ ਸੋਹਣੀ। ਤ੍ਰਿਲੋਕੀ ਵਿੱਚ ਕਿਧਰੇ, ਤ੍ਰਿਲੋਕੀ।